ਤੋਂ ਤੀਹ ਤਰੀਕ ਆ ਤੇ ਟਾਈਮ ਆ ਸ਼ਾਮ ਨੂੰ ਛੇ ਵੱਜ ਕੇ ਪੱਚੀ ਮਿੰਟਾਂ ਦਾ ਜੀ। ਸੋ ਆਪਾਂ ਅੱਜ ਘੱਗਰ ਦੀ ਅਪਡੇਟ ਦਿੰਨੇ ਆ। ਉਹ ਘੱਗਰ ਦਾ ਪਾਣੀ ਫਿਲਹਾਲ ਬਾਈ ਲੋ ਹੋਇਆਗਾ। ਸੋ ਦੋ ਤਿੰਨ ਦਿਨਾਂ ਤੋਂ ਲਗਾਤਾਰ ਪਾਣੀ ਵੱਧ ਰਿਹਾ ਸੀਗਾ। ਸੋ ਅੱਜ ਥੋੜ੍ਹਾ ਜਿਹਾ ਵੱਧ ਲੋ ਹੋਇਆ, ਕੱਲ੍ਹ ਥੋੜ੍ਹਾ ਜਿਹਾ ਘੱਟ ਸੀਗਾ। ਸੋ ਇਹ ਪਿੰਡ ਆ ਜਿਹੜਾ ਵੀ ਇਹ ਮੜ੍ਹ, ਇਹ ਰਤੀਆ ਤੇ ਸਰਦੂਲਗੜ੍ਹ ਦੇ ਆ ਵਿਚਾਲੇ। ਸਰਦੂਲਗੜ੍ਹ ਵੀ ਉੱਨੀ ਕਿਲੋਮੀਟਰ ਆ ਤੇ ਰਤੀਆ ਵੀ ਉੱਨੀ ਕਿਲੋਮੀਟਰ ਆ ਇੱਥੋਂ। ਸੋ ਬਾਈ ਇੱਥੇ ਕੇਰਾਂ ਫਿਲਹਾਲ ਦੀ ਘੜੀ ਤਾਂ ਪਾਣੀ ਦਾ ਲੈਵਲ ਇੰਨਾ ਡਾਊਨ ਹੋਇਆ, ਤੁਸੀਂ ਦੇਖ ਸਕਦੇ ਹੋ ਘੱਟੋ ਘੱਟ ਕੋਈ ਪੰਜ ਛੇ ਫੁੱਟ ਤਕਰੀਬਨ ਡਾਊਨ ਹੋਇਆਗਾ। ਸੋ ਇਹ ਪਾਣੀ ਸਰਦੂਲਗੜ੍ਹ ਜਿਵੇਂ ਅੱਜ ਸਵੇਰੇ ਡਾਊਨ ਹੋਇਆ ਸੀਗਾ, ਇੱਥੇ ਪਰਸੋਂ ਹੋ ਗਿਆ ਸੀਗਾ ਸਵੇਰੇ। ਸੋ
ਅੱਜ ਦਿਨੇ ਵੀ ਡੋ ਹੋਇਆ।
ਹੈਗਾ ਤੇ ਇਹ ਸਰਦੂਲਗੜ੍ਹ ਏਰੀਏ 'ਚ ਕਹਾਂ ਜਾ ਕੇ ਅੱਜ ਕਿਤੇ ਜਾ ਕੇ ਡਾਊਨ ਹੋਊਗਾ ਇਹ ਰਾਤ ਨੂੰ। ਸੋ ਜੋ ਪਿੱਛੋਂ ਪਾਣੀ ਦੱਸ ਰਿਹਾ ਕਿ ਪਿੱਛੋਂ ਪਾਣੀ ਹੋਰ ਆ ਰਿਹਾ ਹੈਗਾ, ਸੋ ਉਹਦੀ ਆਪਾਂ ਸਵੇਰ ਨੂੰ ਸਵੇਰੇ ਅਪਡੇਟ ਦੇਵਾਂਗੇ ਵੀ ਪਿੱਛੋਂ ਪਾਣੀ ਇੱਥੇ ਰਾਤ ਨੂੰ ਪਹੁੰਚਿਆ ਜਾਂ ਉਤਰਿਆ ਗਾ। ਸੋ ਜਿਹੜੇ ਭਰਾ ਰਤੀਏ ਤੋਂ ਪਿੱਛੇ ਆ, ਉਹ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਆ ਵੀ ਬਾਈ ਪਿੱਛੇ ਪਾਣੀ ਚੜ੍ਹ ਗਿਆ ਜਾਂ ਉਤਰ ਗਿਆ।
ਸੋ ਇੱਥੋਂ ਫਿਲਹਾਲ ਦੀ ਸਥਿਤੀ
ਇਹ ਆ ਵੀ ਇੱਥੇ ਪਾਣੀ ਕੰਟਰੋਲ 'ਚ ਆ, ਇੱਥੋਂ ਪਾਣੀ ਉਤਰਿਆ ਗਾ। ਸੋ ਭਰਾ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਅੱਗੇ ਜਾਣਕਾਰੀ ਪਹੁੰਚ ਸਕੇ, ਅਫਵਾਹਾਂ ਤੋਂ ਬਚ ਕੇ, ਕਿਉਂਕਿ ਕਈ ਐਵੇਂ ਵੀਡੀਓ ਪਾਈ ਜਾਂਦੇ ਵੀ ਆਹ ਹੋ ਗਿਆ, ਵਾਹ ਹੋ ਗਿਆ। ਫਿਲਹਾਲ ਬਈ ਕੰਟਰੋਲ ਆ, ਸਭ ਬੰਨਾਂ ਬੁੰਨਾਂ 'ਤੇ ਮਿੱਟੀ ਚੱਲ ਰਹੀ ਹੈਗੀ। ਜਿੱਥੇ ਕੋਈ ਬੰਨ ਕਮਜ਼ੋਰ ਆ ਉੱਥੇ ਬੰਨਾਂ 'ਤੇ ਮਿੱਟੀ ਪਾਈ ਜਾਂਦੇ ਹੈਗੇ, ਮਿੱਟੀ ਪਾਉਣ ਲੱਗ ਰਹੇ ਹੈਗੇ। ਪ੍ਰਸ਼ਾਸਨ ਪੂਰਾ ਐਕਟਿਵ ਆ ਘੱਗਰ ਨੂੰ ਲੈ ਕੇ।
ਸੋ ਬਾਈ ਇੱਥੇ ਹੁਣ ਤੁਸੀਂ
ਦੇਖ ਸਕਦੇ ਹੋ ਪਾਣੀ ਘੱਗਰ ਦਾ ਇਹ ਮੰਨ ਲਓ ਵੀ ਆਮ
ਪਰਸੋਂ ਨਾਲੋਂ
ਉਤਰਿਆ ਗਾ, ਡਾਊਨ ਹੋਇਆ ਪਾਣੀ। ਸੋ ਬਈ ਲਾਈਵ ਨੂੰ ਸ਼ੇਅਰ ਕਰੋ ਤਾਂ ਜੋ ਆਪਾਂ ਅੱਗੇ ਦੱਸ ਸਕੀਏ ਵੀ ਲ- ਘੱਗਰ ਦੀ ਵੀ ਯਾਰ ਸਰਦੂਲਗੜ੍ਹ ਤੋਂ ਅੱਗੇ ਏਰੀਆ, ਕਿਉਂਕਿ ਬਹੁਤ ਵਿਚਾਰਾ ਮੰਨ ਲਓ ਬੰਨਾਂ 'ਤੇ ਬਹਿ ਬਹਿ ਰਾਤਾਂ ਕੱਟਣੀਆਂ ਪੈ ਰਹੀਆਂ ਨੇ ਜ਼ਿਮੀਂਦਾਰ ਭਰਾਵਾਂ ਨੂੰ, ਕਿਉਂਕਿ ਵੀ ਬੰਨ ਦਾ ਬਹੁਤ ਖਤਰਾ ਹੁੰਦਾ ਗਾ।
ਸੋ ਬਾਈ ਲਾਈਵ ਨੂੰ ਕਰੋ ਸ਼ੇਅਰ।
ਸ਼ੇਅਰ ਤਾਂ ਜਾਣਕਾਰੀ ਅੱਗੇ ਮਿਲ ਸਕੇ। ਸੋ ਆਪਾਂ ਤੁਹਾਨੂੰ ਮਿਲਦੇ ਹਾਂ ਸਵੇਰੇ, ਸਵੇਰ ਦੇ ਨਾਲ ਹੀ ਤਕਰੀਬਨ ਸਾਢੇ ਛੇ ਸੱਤ ਵਜੇ ਦੇ ਵਿੱਚ ਮਿਲਾਂਗੇ ਤੇ ਸ਼ਾਮ ਨੂੰ ਫਿਰ ਸਾਢੇ ਛੇ ਤੋਂ ਸੱਤ ਵਜੇ ਦੇ ਵਿੱਚ ਆਪਾਂ ਦੁਬਾਰੇ ਲਾਈਵ ਹੋਵਾਂਗੇ। ਸੋ ਧੰਨਵਾਦ ਭਰਾ।